ਬਿਲਕੁਲ, ਅੱਜ ਘੋੜਾ ਦਿਖਾਉਣਾ ਤੁਹਾਨੂੰ ਆਤੀ ਨਾਲ, ਹਾਲੇ ਬਸ਼ੇਰੇ ਹੀ ਆ, ਨਵੀਂ ਉਮਰ ਦਾ, ਤੇ ਆਪਣੇ ਨਾਲ ਬਾਈ ਗੁਰਜੀਤ ਬੈਠਾ, ਤੇ ਇਹ ਵੀ ਬੰਦਾ ਬਈ ਆਤੀ ਹੈ ਸੁਭਾਅ ਬਾਈ ਦਾ। ਬਾਕੀ ਦੋਸਤੋ ਗੱਲ ਕਰਕੇ ਆਪਾਂ ਪਿੰਡ 'ਚ ਬੈਠੇ ਆਂਗੇ ਗੁੱਦੜ ਡਾਂਡੀਆਂ, ਗੁੱਦੜ ਢਾਂਡੀਆਂ ਬਾਈ ਹਨਾ, ਗੁੱਦੜ ਢੰਡੀ ਪਿੰਡ ਦਾ ਨਾਂ ਕਸੂਤਾ ਦਾ ਦੋਸਤੋ।
ਗੁੱਦਰ ਗੁੱਦਰ ਢੰਡੀ ਡੰ ਗੁੱਦਰ ਢੰਡੀ।
ਤੇ ਸਾਰੇ ਬਾਈਆਂ ਦਾ ਆਪਾਂ ਸਵਾਗਤ ਕਰ ਦਈਏ ਪਹਿਲਾਂ ਬਾਈ, ਸਵਾਗਤ ਆ ਬਾਈ ਸਾਰਿਆਂ ਦਾ।
ਹਾਂਜੀ, ਧੰਨਵਾਦ ਧੰਨਵਾਦ ਤੁਹਾਡਾ।
ਹੂੰ ਤੇ ਬਾਈ ਆਪਾਂ ਪਹਿਲਾਂ ਸ਼ੁਰੂਆਤ ਕਰੀਏ ਬਸ਼ੇਰੇ ਤੋਂ, ਕਿਉਂਕਿ ਘੋੜਿਆਂ 'ਚ ਤਾਂ ਹਲੇ ਆਉਣ ਨਹੀਂ ਲੱਗਿਆ।
ਹਾਂਜੀ,
ਕਿੰਨੀ ਕਿੰਨੀ ਉਮਰ ਕਿੰਨੀ ਹੋ ਗਈ ਬਾਈ ਗੁਰਜੀਤ?
ਉਮਰ ਬਈ ਵਛੇਰੇ ਦੀ ਹੋ ਗਈ ਆ ਤੇਈ ਚੌਵੀ ਮਹੀਨੇ, ਤੇ ਤੇਈ ਚੌਵੀ ਮਹੀਨੇ ਵਛੇਰੇ ਦੀ ਉਮਰ ਹੋ ਗਈ ਆ।
ਠੀਕ ਹੈ ਬਾਈ। ਹੂੰ
ਤੇ ਇਹਦਾ ਬਾਪ ਹੈਗਾ ਹਮਜ਼ਾ,
ਠੀਕ ਹੈ ਬਾਈ। ਬਾਪ ਇਹਦਾ ਹਮਜ਼ਾ ਇਹ।
ਬਾਪ ਇਹਦਾ ਹਮਜ਼ਾ, ਉਹਦੀ ਹਾਈਟ ਹੈ ਸੱਤਰ।
ਠੀਕ ਹੈ ਬਾਈ, ਹਮਜ਼ਾ ਸੱਤਰ ਇੰਚ।
ਉਹ
ਇਹ ਕਿਹੜੀ ਜਗ੍ਹਾ ਬਾਈ ਇਹ ਹਮਜ਼ਾ?
ਇਹ ਇੱਥੋਂ ਆਪਾਂ ਨੂੰ ਫਿਰੋਜ਼ਪੁਰ ਫਿਰੋਜ਼ਪੁਰ ਤੋਂ ਅਠਾਰਾਂ ਕਿਲੋਮੀਟਰ ਆਪਣੇ ਰੋਡ 'ਤੇ ਹੀ ਆ, ਪਿੰਡ ਨਵਾਂ ਕਿਲ੍ਹਾ, ਉਸ ਬਾਈ ਕੋਲੇ ਆ, ਰੋਬਨ ਨਵਾਂ ਕਿਲ੍ਹਾ ਵੱਜਦਾ।
ਠੀਕ ਹੈ ਬਾਈ। ਹੂੰ ਹੂੰ ਮਤਲਬ ਇਸੇ ਰੋਡ ਤੇ ਨਵਾਂ ਕਿਲਾ ਪਿੰਡ ਆ, ਉੱਥੇ ਰਹਿ।
ਹਾਂ, ਇਸੇ ਰੋਡ, ਹਾਂ ਇਸੇ ਰੋਡ 'ਤੇ ਆ, ਦਸ ਬਾਰਾਂ ਕਿਲੋਮੀਟਰ 'ਤੇ ਹਮਜ਼ਾ ਨਾਂ ਘੋੜੇ ਦਾ।
ਹੂੰ ਹਾਂ, ਫਿਰ ਤਾਂ ਬਾਈ ਘੋੜੇ ਦੀ ਹਾਈਟ ਬਹੁਤ ਆ ਸੱਤਰ ਇੰਚ ਤਾਂ ਹਨਾ।
ਹਾਂ, ਹਾਈਟ ਬਹੁਤ ਆ। ਅਤੇ ਉਹ ਬਾਈ ਦਾ ਨਾਂ ਨੌ ਨਵਾਂ ਕਿਲ੍ਹਾ ਵੱਜਦਾ, ਰੋਬਨ ਨਵਾਂ ਕਿਲ੍ਹਾ ਪਿੰਡ ਦਾ ਨਾਂ।
ਹੂੰ ਹਾਂਜੀ ਬਾਈ। ਠੀਕ ਹੈ ਬਾਈ। ਤੇ ਇਹ ਬਾਈ ਮੰਨ ਕੇ ਚਲੋ ਹਮਜ਼ਾ ਜਿਹੜਾ ਘੋੜਾ ਇਹਦਾ ਆਪਣਾ ਬਾਪ ਆ, ਇਹ ਕਿੰਨੇ ਕੁ ਟਾਈਮ ਦਾ ਹੋਊਗਾ ਬਾਈ?
ਹਾਂਜੀ, ਉਹ ਟਾਈਮ ਦਾ ਬਾਈ ਹੋ ਗਿਆ ਹੋਊਗਾ, ਮੰਨ ਕੇ ਚੱਲ ਪੰਜ ਸਾਢੇ ਪੰਜ ਸਾਲ ਦਾ ਤਕਰੀਬ ਹੋ ਗਿਆ ਹੋਊਗਾ।
ਹੂੰ ਬਾਈ ਘੋੜੇ ਫਿਰ ਤਾਂ ਹਾਈਟ ਹੂਈਟ ਇਹਨੇ ਵੀ ਬਹੁਤ ਲੈ ਕੇ ਜਾਣੀ ਆ ਬਾਈ ਹਨਾ, ਹਾਲੇ ਤਾਂ ਖੈਰ ਖੈਰ ਬੱਚਾ ਹੀ ਆ ਬਾਈ।
ਹਾਂ ਹਾਂਜੀ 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 ਪੂਰੀ ਪੂਰੀ ਹਾਂਜੀ ਹਾਂ, ਬੱਚੇ ਪੂਰੀ ਬੰਬ ਬੁਲਾਊਗਾ ਜੀ ਇਹ।
ਹੂੰ ਤੇ ਬਾਈ ਊਂ ਧੱਕ ਪੂਰੀ ਪਾਈ ਜਾਂਦਾ ਹਨਾ।
ਹਾਂਜੀ, ਉਹ ਤੁਹਾਡੇ ਸਾਹਮਣੇ ਵੀਡੀਓ ਦੇ ਵੇਖੋ।
ਹੂੰ ਹੂੰ ਮੈਂ ਕਿਹਾ ਬਾਈ ਅੱਗ ਹੀ ਕੱਢਤੀ।
ਹਾਂ,
ਦੋਸਤੋ ਤੁਸੀਂ ਕਲਿੱਪਾਂ ਦੇਖੋਗੇ ਅੱਗੇ ਵੀਡੀਓ 'ਚ, ਤੇ ਜਿਵੇਂ ਜਿਵੇਂ ਤੁਸੀਂ ਦੇਖੀ ਜਾਓਗੇ ਨਾ ਤੁਹਾਡਾ ਮਤਲਬ ਮਨ ਹੀ ਮੋਹ ਲੂਗਾ ਇਹ ਐਂਡ ਤੱਕ, ਇਹ ਗਾਰੰਟੀ ਮੈਂ ਲੈਣਾ। ਤੇ ਬਾਈ ਜੇ ਫਿਰ ਗੱਲ ਕਰੀਏ ਤੇ ਮਾਂ ਵਾਲੇ ਪਾਸੇ ਦੀ, ਮਾਂ ਕਿਹੜੀ ਹੈ ਇਹਦੀ?
ਮਾਂ ਇਹਦੀ ਬਾਈ ਜੀ ਮਾਰਵਾੜੀ ਸੀ, ਮੱਥੇ ਪਟਾ ਸੀ, ਇੱਕ ਪੈਰ ਚਿੱਟਾ ਸੀ।
ਹੂੰ
ਉਹ ਆਪਣੇ ਕੋਲ ਹੀ ਸੀ ਘੋੜੀ, ਉਹ ਆਪਾਂ ਫਿਰ ਰਿਸ਼ਤੇਦਾਰਾਂ ਨੂੰ ਦੇਤੀ ਸੀ।
ਠੀਕ ਹੈ ਬਾਈ। ਹੂੰ ਮਾਂ ਮਾਂ ਦੀ ਮਾਰਕਿੰਗ ਬਾਈ ਕੀ ਦੱਸਿਆ ਤੁਸੀਂ ਮੈਨੂੰ?
ਹਾਈਟਾਂ ਦੀ ਹੈ ਬਾਹਠ, ਮੱਥੇ ਪਟਾ, ਮਗਰਲਾ ਪੈਰ ਇੱਕ ਚਿੱਟਾ।
ਹੂੰ ਮਗਰਲਾ ਪਰ ਇੱਕ ਚਿੱਟਾ।
ਹਾਂਜੀ, ਕੰਨ ਕੁੰਡੀ ਵਾਲਾ, ਰੰਗ ਕਾਲਾ।
ਠੀਕ ਹੈ ਬਾਈ। ਰੰਗ ਕਿਹੜਾ ਸੀ ਮਾਂ ਦਾ, ਕਮੈਤੀ ਸੀ? ਠੀਕ ਹੈ ਬਾਈ, ਕਾਲਾ ਸੀ।
ਹਾਂ, ਕਾਲਾ ਰੰਗ ਜੀ,
ਠੀਕ ਹੈ, ਮਾਂ ਦਾ ਵੀ ਕਾਲਾ ਹੀ ਸੀ।
ਮਾਂ ਦਾ ਕਾਲਾ। ਇਹਦਾ ਕਮੈਤ ਆ ਗਿਆ।
ਤੇ ਇਹ ਇਹ ਇਹਦਾ ਇਹਦਾ ਕਮਾਇਆ ਤਾਂ ਕਿ ਇਹਦੇ ਪਰ ਇਹਦੇ ਚਾਰੇ ਪੈਰ ਕਾਲੇ ਨੇ ਹਨਾ।
ਇਹ ਇਹ ਹਾਂ, ਇਹ ਕਮੈਤ ਆ, ਚਾਰੇ ਪੈਰ ਕਾਲੇ ਆ। ਇਹਦਾ ਜਿਹੜਾ ਬਾਪ ਆ ਉਹ ਬਲੈਕ ਆ, ਅਤੇ ਜਿਹੜਾ ਉਹ ਉਹਦਾ ਬਾਪ ਆ ਉਹ ਦੇਵਰਾਜ ਹੈ ਰਣੀਆਂ।
ਠੀਕ ਹੈ ਬਾਈ। ਹੂੰ ਠੀਕ ਹੈ ਬਾਈ। ਉਹ ਜਿਹੜਾ ਆਪਣਾ ਹਮਜ਼ਾ ਉਹ ਦੇਵਰਾਜ ਰਣੀਏ ਦਾ।
ਹਾਂਜੀ ਹਾਂ, ਉਹ ਦੇਵਰਾਜ ਦਾ ਜੀ ਬੱਚਾ।
ਹੂੰ ਉਹ ਦੇਵਰਾਜ ਦਾ ਹੈਗਾ।
ਹਾਂਜੀ ਹਾਂਜੀ
ਤੇ ਇਹਦੇ ਬਸ ਮੱਥੇ ਫੁੱਲ ਫੁੱਲ ਤੇ ਚਾਰ ਪੈਰ।
ਇਹਦੇ ਹਾਂ, ਇਹਦੇ ਮੱਥੇ ਫੁੱਲ ਆ, ਚਾਰੇ ਪੈਰ ਕਾਲੇ ਆ, ਉੱਤੋਂ ਕਮੈਤ ਆ।
ਹੂੰ ਹੂੰ ਫੁੱਲ ਵੀ ਬੜਾ ਸੋਹਣਾ ਬਾਈ।
ਹਾਂ, ਫੁੱਲ ਪੂਰਾ।
ਹੂੰ ਐਂ ਲੱਗਦਾ ਜਿਵੇਂ ਰੱਬ ਨੇ ਮਿਣ ਕੇ ਐ ਨਾ ਕੱਟਿਆ ਕੱਟਿਆ ਹੁੰਦਾ ਗਾ ਹਨਾ।
ਹਾਂ, ਪੂਰਾ ਪੂਰਾ ਕੱਟ ਕੇ, ਹਾਂ ਪੂਰਾ ਬਣਾ ਕੇ ਲਾਇਆ ਹੁੰਦਾ।
ਹੂੰ ਮਿਹਨਤੀ ਮੁਣਤੀ ਕਰਕੇ ਪੂਰੀ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਜੇ ਆਪਾਂ ਇਹਦੀ ਗੱਲ ਕਰੀਏ ਫਿਰ ਛੱਡਿਆ ਕੁਛ ਘੋੜੀਆਂ ਤੇ?
ਹਾਂ, ਛੱਡਿਆ ਆਪਾਂ ਹੁਣ ਦੋ ਘੜੀਆਂ ਤੇ ਛੱਡਿਆ ਹੋਇਆ।
ਠੀਕ ਆ, ਟ੍ਰਾਇਲ ਵਜੋਂ।
ਹਾਂ, ਟਰਾਇਲ। ਬਾਕੀ ਆਪਾਂ ਹੁਣ ਸਰਵਿਸ ਇਹਦੀ ਪੂਰੀ ਤੇਜ਼ ਆ, ਹੁਣ ਛੱਡਾਂਗੇ ਵੀ।
ਹੂੰ ਹੂੰ ਇਦੋਂ ਬਾਅਦ ਵੀ ਓਪਨ ਕਰ ਦੇਣੀ ਆ ਦੋਸਤੋ ਹੈਂ।
ਹਾਂ,
ਤੇ ਬਾਈ ਇਹ ਫਿਰ ਆਪਣਾ ਮੰਨ ਕੇ ਚੱਲੋ ਹੋ ਗਈ ਕੋਈ ਇਹਦਾ ਮਾਂ ਪਿਓ ਦੀ ਡਿਟੇਲ ਇਹਦੇ ਦੀ। ਤੇ ਹਾਈਟ ਕਿੰਨੀ ਕਰ ਗਿਆ ਬਾਈ? ਹਾਈਟ ਮਿਣ ਕੇ
ਹਾਈਟ ਦੇਖੀ। ਬਾਈ ਆਪਾਂ ਅਜੇ ਤੱਕ ਨਹੀਂ ਮਿਣੀ,
ਹੂੰ ਮਿਣੀ ਨਹੀਂ।
ਅਜੇ ਤੱਕ ਨਹੀਂ ਮਿਣੀ। ਬਾਕੀ ਮੋਟਾ ਜਿਹਾ ਮੰਨ ਕੇ ਚਲੋ ਤਰੇਠੋਂ ਪਾਸ ਹੋ ਗਿਆ ਜੀ ਇਹ।
ਤੇ ਉਹ ਜੇ ਆਪਾਂ ਮੋਟਾ ਮੋਟਾ ਅੰਦਾਜ਼ਾ ਲਾਗੇ ਬਾਈ। ਠੀਕ ਆ ਬਾਈ, ਤਰੇਹਠ ਤਰੇਹਠ ਤੋਂ ਬਾਹਰ ਹੈਗਾ।
ਹਾਂਜੀ ਹਾਂ, ਤਰੇਹਠ ਤੋਂ ਬਾਰਾਂ।
ਹੂੰ
ਨਾ ਚੌਂਹਠ ਨਾ ਬਾਹਠ, ਤਰੇਹਠ ਤੋਂ ਬਾਹਰ ਅੰਦਾਜ਼ਾ ਜਿਹਾ ਲਾਇਆ ਕੋਲ ਖਲੋ ਕੇ ਵੀ ਤਰੇਹਠ।
ਹਾਂ ਹਾਂ, ਇੱਕ ਵੀ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਬਈ ਹਨਾ, ਵੀ ਕੱਦ ਤੋਂ ਪਤਾ, ਜਿਵੇਂ ਹੁਣ ਮੇਰਾ ਪੰਜ ਸੱਤ ਆ ਹਨਾ, ਤੇ ਉਵੇਂ ਜੇ ਵੀ ਇੱਕ ਮੋਟਾ ਜਿਹਾ ਨੱਕ ਤੱਕ ਆ ਗਿਆ ਆਪਣੇ ਜਾਂ ਹਨਾ।
ਹਾਂਜੀ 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 ਉਹ ਮੈਂ ਅੰਦਾਜ਼ਾ ਜਿਹਾ ਲਾਇਆ ਮੋਟਾ ਜਿਹਾ। ਹਾਂਜੀ ਹਾਂਜੀ, ਅੰਦਾਜ਼ਾ ਜਿਹਾ ਲਾਇਆ ਮੋਟਾ ਜਿਹਾ, ਤਰੇਹਠੋਂ ਪਲਾ ਪਲੱਸ ਹੋ ਗਿਆ।
ਹੂੰ ਹੂੰ ਹੂੰ। ਤੇ ਬਈ ਉਹ ਦੋ ਕੁੜੀਆਂ ਦੀ ਘਰ ਦੀਆਂ ਤੀ ਛੱਡਿਆ ਕਿ ਕਿਵੇਂ?
ਨਹੀਂ, ਉਹ ਆਪਣੇ ਯਾਰ ਦੋਸਤ ਸੀ, ਸੱਜਣ ਹੀ ਸੀ, ਉਹਨਾਂ ਦੇ ਘੋੜੀਆਂ 'ਤੇ ਛੱਡਿਆ ਦੋਵਾਂ 'ਤੇ।
ਅੱਛਾ ਬਈ। ਹੂੰ।
ਅਤੇ ਇੱਕ ਦਾ ਤਾਂ ਹੋ ਗਿਆ ਮੰਨ ਕੇ ਚੱਲ ਦਸ ਕੁ ਦਿਨ, ਇੱਕ ਦੇ ਪੰਜ ਸੱਤ ਦਿਨ ਹੋ ਗਏ।
ਠੀਕ ਹੈ ਬਈ।
ਦੋ ਘੋੜੀਆਂ ਮੇਟ ਕਰਾਤੀਆਂ ਜੀ।
ਹੂੰ।
ਇਸ ਤੋਂ ਬਾਅਦ ਸਰਵਿਸ ਇਹਦੀ ਪੂਰੀ ਤੇਜ਼ ਆ ਜੀ।
ਠੀਕ ਹੈ। ਤੇ ਕੋਈ ਸ਼ੋਅ ਸ਼ੂ ਦਿਖਾਇਆ ਬਈ?
ਸ਼ੋਅ ਸ਼ੂ ਨਹੀਂ, ਅਜੇ ਨਹੀਂ ਕੋਈ ਸ਼ੋਅ ਦਿਖਾਵਾਂਗੇ ਜੇ ਕੋਈ ਆਇਆ ਤਾਂ, ਬਾਕੀ ਅਜੇ ਨਹੀਂ ਕਿਤੇ ਵੀ ਲਗਾਇਆ, ਘਰੇ ਰਿਹਾ ਏ, ਮੱਘੀ 'ਤੇ ਲਿਜਾਈਦਾ।
ਹੂੰ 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 ਹੂੰ। ਊਂ ਊਂ ਐਂ ਆ ਬਈ, ਦੇਖਣ ਨੂੰ ਪਤਾ ਕੀ ਆ ਵੀ ਇੱਕ ਤਾਂ ਹੁੰਦਾ ਮੰਨ ਕੇ ਚੱਲੋ ਵੀ ਬ- ਘੋੜਾ ਲੱਗਦਾ ਹੁੰਦਾ ਵੀ ਬੱਚਿਆਂ ਵਾਲੀ ਦਿੱਖ ਹੁੰਦੀ ਆ ਬਈ, ਇਹ ਹੱਡਾਂ ਪੈਰਾਂ ਦਾ ਬੜਾ ਖੁੱਲਾ ਬਣਿਆ ਹਨਾ।
ਹਾਂ ਹਾਂ ਹਾਂ, ਪੂਰਾ ਪੂਰਾ ਜੀ, ਹੱਡਾਂ ਪੈਰਾਂ ਦਾ ਪੂਰਾ ਖੁੱਲ੍ਹਾ ਹੈ।
ਜਿਵੇਂ ਜਿਵੇਂ ਬਾਈ ਮੱਧੂ ਕੀ ਲੈਣ ਦੇ ਘੋੜੇ ਹੁੰਦੇ ਆ, ਹੱਡਾਂ ਪੈਰਾਂ ਦਾ ਬਾਈ ਸੁੰਬ ਕਿੱਡਾ ਪਿਆ ਬਾਈ।
ਹਾਂਜੀ ਹਾਂਜੀ ਹਾਂ, ਬਾਡੀ ਬਣਤਰ ਦਾ ਪੂਰਾ। ਹਾਂ, ਖੁੱਲ੍ਹ।
ਸਵਾਰੀ ਪੂਰੀ ਕਰਨ ਲੱਗ ਗਏ ਕਿ ਨਹੀਂ? ਹਲੇ ਹੈ ਤਾਂ ਛੋਟਾ ਹੀ ਆ।
ਨਹੀਂ, ਸਵਾਰੀ ਅਜੇ ਨਹੀਂ, ਅਜੇ ਬੱਚੇ ਕਰਕੇ ਨਾ ਕੋਈ ਮਾੜਾ ਮੋਟਾ ਕਿਸੇ।
ਹੂੰ। ਉਹ ਬਾਈ ਕਹੀ ਜਾਂਦੇ, ਕਹਿੰਦਾ ਮਾ- ਮਾੜਾ ਮੋਟਾ ਬ- ਬ- ਵੀ ਬਹਾ ਲੈਂਦਾ ਹੈਗਾ ਹਨਾ, ਉਹ ਸੀਲ ਆ।
ਹਾਂ, ਬਹਾ ਲੈਂਦਾ, ਖਰਾਬ ਨਹੀਂ ਕਰਦਾ। ਇੱਕ ਦੋ ਵਾਰੀ ਬਹਾਇਆ ਜੇ, ਅਤੇ ਜਿਵੇਂ ਅੱਜ ਅਸੀਂ ਬਹਾਇਆ, ਖਰਾਬ ਨਹੀਂ ਕਰਦਾ, ਬੋਲਾ ਖਰਾਬੀਆਂ ਨਹੀਂ ਗਾ, ਬਹਾ ਲੈਂਦਾ।
ਹੂੰ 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 ਹੂੰ।
ਪਰ ਬਾਕੀ ਬੱਚੇ ਕਰਕੇ ਅਸੀਂ ਅਜੇ ਨਹੀਂ ਆਖੀਦਾ ਵੀ ਨਹੀਂ ਛੱਡਦਾ।
ਹਾਂ। ਹੂੰ। ਉਹ ਆਪਾਂ ਜਿਵੇਂ ਸ਼ਾਰਟ ਸ਼ੂਟ ਕੱਢੀ ਗਏ, ਸੀਲ ਵੀ ਹੈਗਾ।
ਹਾਂ, ਉਂਝ ਸੀਲ ਆ।
ਹੂੰ, ਸੀਲ ਆ ਘੋੜਾ।
ਹਾਂਜੀ।
ਤੇ ਬਾਈ ਫਿਰ ਫੀਸ ਵਗੈਰਾ ਕਿੰਨੀ ਕੁ ਰੱਖਣੀ ਆ?
ਫੀਸ ਬਾਈ ਇਹਦੀ ਰੱਖੀ ਆਪਾਂ ਇੱਕੀ ਹਜ਼ਾਰ।
ਹੂੰ
ਬਾਕੀ ਕੋਈ ਸੱਜਣ ਨੇੜਿਓਂ ਦੂਰੋਂ ਆਇਆ ਉਹਦਾ ਮਾਣ ਤਾਨ ਕਰਾਂਗੇ ਵੀ ਰੱਖਣ ਨੂੰ ਜਾਨਵਰ ਆਪਾਂ ਰਾਤ ਵੀ ਰੱਖਾਂਗੇ, ਸਾਰੀ ਸਹੂਲਤ ਆ।
ਹੂੰ। ਠੀਕ ਆ ਬਾਈ। ਇਹ ਮੰਨ ਲਓ ਘੋੜੇ ਦੀ ਫੀਸ ਤਾਂ ਬਾਈ ਇੱਕੀ ਹਜ਼ਾਰ ਰੁਪਏ ਆਪਣੇ ਦੀ।
ਹਾਂ, ਇੱਕੀ ਹਜ਼ਾਰ, ਇੱਕੀ ਹਜ਼ਾਰ।
ਹੂੰ। ਵੈਸੇ ਬਸ਼ੇਰੀ ਆ, ਚਲੋ ਦੋਸਤੋ ਆਪਾਂ ਘੋੜਾ ਕਹੀ ਜਾਂਦੇ ਆ ਹਨਾ, ਕਿਉਂਕਿ ਚੌਵੀ ਮਹੀਨੇ ਦੇ ਤਾਂ ਹਾਲੇ ਬੱਚਿਆਂ 'ਚ ਹੀ ਆ।
ਹੂੰ ਹੂੰ ਹਾਂ, ਬੱਚਾ ਹੀ ਆ ਜੀ।
ਤੇ ਇਹ ਇਹਦੀ ਫੀਸ ਇੱਕ ਹਜ਼ਾਰ। ਤੇ ਜੇ ਮੰਨ ਕੇ ਚਲੋ ਬਾਈ ਕੋਈ ਭਰਾ ਘੋੜੀ ਛੱਡ ਕੇ ਜਾਣਾ ਚਾਹੁੰਦਾ ਵੀ ਬਾਈ ਮੈਂ ਤਾਂ ਗੱਭਣ ਕਰਾ ਕੇ ਹੀ ਲਊਂਗਾ। ਹੂੰ
ਉਹ ਉਹਦੀ ਬਾਈ ਉਸ ਹਿਸਾਬ ਨਾਲ ਗੱਲ ਹੋ ਜਾਊਗੀ, ਰੱਖ ਲਾਂਗੇ
ਹੂੰ। ਠੀਕ ਆ ਬਾਈ।
ਵੀ ਜੇ ਹਿਸਾਬ ਨਾਲ ਕਰਾਂਗੇ, ਜੇ ਰੱਖਣ ਦੇ ਬਾਏ ਮਤਲਬ ਕਿ ਗੱਭਣ ਕਰਾ ਕੇ ਜਾਣੀ ਆਪਾਂ ਉਸ ਹਿਸਾਬ ਨਾਲ ਉਹਦੀ ਕਰ ਲਾਂਗੇ ਸੈਟਿੰਗ, ਠੀਕ ਹੈ ਨਾ।
ਹੂੰ ਹੂੰ।
ਬਾਕੀ ਇੱਕੀ ਹਜ਼ਾਰ ਰੁਪਈਆ ਇਹਦੀ ਫੀਸ ਆ।
ਤੇ ਹੂੰ
ਜੇ ਕੋਈ ਨੇੜੇ ਤੇੜੇ ਸੱਜਣ ਆ ਜਾਵੇ, ਮਾਣ ਤਾਨ ਕਰਾਂਗੇ ਜ਼ਰੂਰ ਰਹਿਣ ਨੂੰ।
ਹੂੰ ਹੂੰ। ਇਹ ਨਾ ਬਾਈ ਇੱਕ ਗੱਲ ਕ- ਕਹਿੰਦੇ ਹੁੰਦੇ ਆ ਵੀ ਘੋੜੇ ਵਾਲੇ ਦਾ ਤੇ ਡਾਕਟਰ ਦਾ ਤਾਂ ਨੌ ਮਾਸ ਦਾ ਰਿਸ਼ਤਾ ਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਆਪਣੇ ਬਾਈ ਡਾਕਟਰ ਦੱਸੋ ਜੇ ਕਿਹੜਾ ਬਾਈ ਆਉਂਦਾ?
ਇਹ ਡਾਕਟਰ ਆਪਣੇ ਜੀ ਆ ਗੁਲਾਬੇ ਵਾਲੇ ਤੋਂ ਆਉਂਦਾ ਵੀਰ, ਨਾਲ ਹੀ ਬੈਠਾ।
ਹਾਂ, ਅੱਛਾ, ਆਪਣੇ ਇਹ ਡਾਕਟਰ ਸਾਹਿਬ ਆਉਂਦੇ।
ਹਾਂਜੀ ਹਾਂਜੀ, ਇਹ ਆਪਣੇ ਤੋਂ ਬਹੁਤ ਮਤਲਬ ਪੰਜ ਚਾਰ ਸਾਲ ਹੋ ਗਏ, ਬਹੁਤ ਦੋਸਤੀ ਪਈ ਇਹਦੇ ਨਾਲ ਵੀ ਇਹ ਇਹ ਡਾਕਟਰ ਹੀ ਆਪਣੇ ਹੀ ਆਉਂਦਾ, ਜੋ ਵੀ ਮਤਲਬ ਕਿ ਦੇਖਭਾਲ ਕਰਨੀ ਇਹਨੇ, ਇਹਨੇ ਆਣ ਕੇ ਕਰਨੀ ਆ।
ਹੂੰ ਹੂੰ। ਠੀਕ ਆ ਬਾਈ, ਬਾਈ ਆਉਂਦਾ ਫਿਰ ਹੈਂ।
ਹਾਂ, ਇਹਨੂੰ ਜੇ ਮਾੜਾ ਜਿਹਾ ਕਹਿ ਤਾ ਵੀ ਇਹਨੂੰ ਕਹਿਣਾ ਡਾਕਟਰ ਸਾਹਿਬ ਆਹ ਗੱਲ ਪਿਆਓ, ਇਹਨੇ ਵਿਚਾਰੇ ਨੇ ਭੱਜੇ ਆਉਣਾ, ਇਹਨੇ ਆਉਣਾ ਸਾਰੇ ਜਾਨਵਰਾਂ 'ਤੇ ਇਹਨੇ ਦੇਖਭਾਲ ਕਰਨੀ ਆ।
ਹੂੰ ਹੂੰ। ਤੇ ਉਹ ਬਾਈ ਅਹ, ਉਹੀ ਗੱਲ ਵੀ ਡਾਕਟਰ ਦੇ ਨਾਲ ਇੱਕ ਤਜਰਬਾ ਬਹੁਤ ਵੱਡੀ ਚੀਜ਼ ਹੈ।
ਬਹੁਤ ਬਹੁਤ ਸਾਥ ਹੈ ਡਾਕਟਰ ਮੈਨੂੰ, ਯਾਰ ਬਣਿਆ ਭਰਾ ਮੇਰਾ, ਬਹੁਤ ਸਾਥ ਦਿੰਦਾ ਮੈਨੂੰ ਅਤੇ ਜਦੋਂ ਆਵਾਜ਼ ਮਾਰੀਏ ਹਾਜ਼ਰ ਏ।
ਹੂੰ ਹੂੰ ਹੂੰ। ਠੀਕ ਹੈ ਬਾਈ। ਹੂੰ
ਬਾਕੀ ਸੱਜਣ ਬੈਠੇ ਸਾਰੇ ਹੀ ਸੱਜਣ ਨੇ, ਭਰਾ ਸਾਰੇ ਨੇ, ਠੀਕ ਹੈ ਨਾ।
ਹੂੰ। ਹਾਂ, ਐਂ ਆ ਬਾਈ, ਚਲੋ ਸਾਰਿਆਂ ਦੇ ਸਹਿਯੋਗ ਨਾਲ ਹੀ ਚੱਲਦਾ, ਜ਼ਰੂਰੀ ਆ ਬਾਈ।
ਹਾਂ, ਵੀ ਡਾਕਟਰ ਜੇ ਆਪਾਂ ਘੋੜਾ ਰੱਖਣਾ ਤਾਂ ਡਾਕਟਰ ਨਾਲ ਜ਼ਰੂਰੀ ਹੈ, ਡਾਕਟਰ ਤੋਂ ਬਿਨਾਂ ਨਹੀਂ ਇਹ ਜਾਨਵਰ ਸੂਤਰ ਰਹਿੰਦਾ।
ਹੂੰ।
ਜਦੋਂ ਡਾਕਟਰ ਦੀ ਲੋੜ ਹੈ ਫਿਰ ਡਾਕਟਰ ਆਉਂਦਾ ਹੈ, ਚਲੋ ਬਹੁਤ ਵਧੀਆ, ਆਪਾਂ ਨੂੰ ਪੂਰੀ ਮੰਨ ਕੇ ਚੱਲ ਜਿਵੇਂ ਕਹਿ ਦਈਏ ਸਪੋਰਟ ਆ।
ਹਾਂ, ਇਹ ਤਾਂ ਹੈ ਬਾਈ। ਹੂੰ।
ਹੂੰ।
ਘੋੜਿਆਂ ਲੱਭਣ।
ਬਾਕੀ ਬਈ ਐ ਕੰਨਾਂ ਕੁੰਨਾਂ ਪੱਖੋਂ ਬੱਚਾ ਆਪਣਾ ਵੀ ਸ਼ੌਕੀਨ ਆ ਕਿ ਮਤਲਬ ਚੰਗੀ ਚੀਜ਼ ਬਣਨ ਵਾਲਾ ਹੈਗਾ, ਆਪਾਂ ਕਹਿ ਸਕਦੇ ਹਾਂ ਨਾ।
ਹਾਂਜੀ ਹਾਂਜੀ, ਚੰਗੀ ਬੰਨਣ ਵਾਲਾ। ਹਾਂਜੀ, ਆ ਦੋ ਘੋੜੀਆਂ ਮੇਟ ਕਰਾਈਆਂ, ਉਸ ਤੋਂ ਬਾਅਦ ਫੋਨ ਆਏ ਬੜੇ ਜ਼ਿਆਦੇ ਵੀ ਯਾਰਾਂ ਦੋਸਤਾਂ ਨੂੰ ਗਾਂਹ ਪਤਾ ਲੱਗਦਾ, ਕਹਿੰਦੇ ਯਾਰ ਇੱਥੇ ਘੋੜਾ ਹੈ ਹੀ ਨਹੀਂ, ਤੇ ਐਵੇਂ ਫਿਰ ਗਾਂਹ ਦੀ ਗਾਂਹ ਪਤਾ ਲੱਗ ਜਾਂਦਾ।
ਹੂੰ ਹੂੰ ਹੂੰ। ਇਸ ਏਰੀਏ 'ਚ ਬਾਈ, ਹਾਂ, ਕਿਉਂ ਆਪਣੇ ਬਾਈ ਮੁਕਤਸਰ 'ਚ ਵੀ ਨੁਕਰਿਆਂ ਦਾ ਗੜ੍ਹ ਆ ਗਿਆ ਨਾ ਸਾਰਾ ਤੇ।
ਹਾਂਜੀ ਹਾਂਜੀ, ਇੱਧਰ ਸਾਰੇ ਏਰੀਏ ਨੁਕਰੇ ਆ, ਜਾਂ ਮੇਰੇ ਕੋਲ ਇੱਥੇ ਆ ਬੱਚਾ ਤੇ ਜਾਂ ਇਹਦਾ ਪਿਓ ਆ ਹਮਜਾ।
ਹਾਂ। ਹੂੰ ਹੂੰ। ਮੈਂ ਇੱਧਰ ਇਸ ਏਰੀਏ 'ਚ ਬਾਈ ਜੰਮੀ ਵਿੱਚ।
ਹਾਂ, ਇੱਥੇ ਦੋ ਕੀ ਘੋੜੇ ਆ ਮੰਨ ਕੇ ਚਲੋ ਆਪਣੇ।
ਹੂੰ।
ਇਹ ਤਾਂ ਹੁਣ ਜੇ ਬੱਚਾ ਨਵਾਂ ਸ਼ੁਰੂ ਹੋਇਆ, ਬਾਕੀ ਉਹ ਵੀ ਅਸੀਂ ਬਾ ਬਾਹਲਾ ਉਹ ਵੀਰ ਬਾਹਰ ਨਹੀਂ ਕੱਢਦਾ, ਮਾਘੀ ਮੁਗੀ ਤੇ ਲਿਜਾਂਦਾ, ਉਹ ਵੀ ਇੱਕ ਅੱਧੀ ਵੀਡੀਓ ਬਣਾਈ।
ਚਲੋ। ਹੂੰ ਹੂੰ। ਉਹਦੇ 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 ਬਾਈ ਕਿੰਨੇ ਖਾਸੇ ਆ ਗਏ ਰਿਜ਼ਲਟ?
ਹਾਂ ਹਾਂਜੀ, ਚੰਗੇ ਚੰਗੇ ਬਹੁਤ ਵਧੀਆ ਹੁੰਦੀਆਂ ਵਛੇਰੀਆਂ ਨੇ।
ਹੂੰ, ਚੰਗੇ ਸਾਰੇ ਵਧੀਆ ਚੰਗੇ ਬੱਚੇ ਆਏ। ਹੂੰ
ਇੱਕ ਇਹ ਆਪਣੇ ਸਾਹਮਣੇ ਖੜਾ, ਹੋਰ ਤਿੰਨ ਚਾਰ ਜਾਨਵਰ ਬਹੁਤ ਵਧੀਆ ਹੁੰਦੇ, ਰਿਜ਼ਲਟ ਆਉਂਦੇ ਆ।
ਹੂੰ ਹੂੰ।
ਹਾਈਟ ਬੜੀ ਹੈ ਘੋੜੇ ਦੀ।
ਵੱਡੀ ਗੱਲ ਬਈ, ਹਾਈਟ ਬਹੁਤ ਆ।
ਹਾਂ, ਉਹ ਤੇ ਮੰਨ ਕੇ ਚਲੋ ਆਪ ਭਰਾ ਰੋਮਨ ਵੀਰ ਆਪ ਤਾਂ ਕਹਿੰਦਾ ਮੈਂ ਅਠਾਹਠ ਆ, ਪਰ ਫੱਟੀ ਜਦੋਂ ਲਾਈ ਆ ਸੱਤਰ ਆ, ਅਠਾਹਠ ਉਣੱਤਰ ਦਾ।
ਤੇ ਹੂੰ ਹੂੰ। ਬੰਦਾ ਇੰਚ ਦੋ ਇੰਚ ਬੰਦਾ ਆਪ ਹੀ ਘੱਟ ਕਹਿ ਰਿਹਾ।
ਹਾਂ,
ਹੂੰ। ਤੇ ਬਾਈ ਆਪਾਂ ਨੂੰ ਫਿਰ ਜਾਨਵਰ ਰੱਖਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਜਾਨਵਰ ਆਪਾਂ ਨੂੰ ਰੱਖਦਿਆਂ ਨੂੰ ਸ਼ੌਂਕ ਤਾਂ ਸ਼ੁਰੂ ਤੋਂ ਹੀ ਆ ਜੀ, ਦਾਦਿਆਂ ਤੋਂ ਹੀ।
ਹੂੰ। ਠੀਕ ਹੈ ਬਾਈ।
ਹਾਂ, ਤੇ ਹਾਂ ਸ਼ੁਰੂ ਤੋਂ ਹੀ ਆ।
ਉਹ ਜੰਮਦਿਆਂ ਨਹੀਂ ਦੇਖੀਆਂ ਬਾਈ ਹੈਂ। ਹੂੰ
ਤੇ ਫਿਰ ਪਾਪਾ ਜੀ ਨੂੰ ਸ਼ੌਂਕ ਸੀ, ਉਹਨੇ ਉਹਦੀ ਖੁਆਇਸ਼ ਸੀ ਰੱਖਣ ਦੀ, ਪਰ ਉਹ ਉਸ ਤੋਂ ਬਾਅਦ ਥੋੜ੍ਹਾ ਜਿਹਾ ਚਿਰ, ਮੈਂ ਛੋਟਾ ਸੀ ਜਦੋਂ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ।
ਹੂੰ। ਅੱਛਾ ਬਾਈ। ਹੂੰ। ਠੀਕ ਹੈ ਬਾਈ।
ਉਸ ਤੋਂ ਬਾਅਦ ਸ਼ੌਂਕ ਚੱਲਦਾ ਚੱਲਦਾ ਫਿਰ ਮੈਂ ਵੀ ਮੈਨੂੰ ਵੀ ਸ਼ੌਂਕ ਸੀ, ਚੱਲਦਾ ਚੱਲਦਾ ਸਹਿਜੇ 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 ਰੱਖਦਿਆਂ ਰੱਖਦਿਆਂ ਫਿਰ ਇਹ ਬੱਚਾ ਹੋਇਆ ਪੈਦਾ ਕਰੇ, ਫਿਰ ਹੋਰ ਸ਼ੌਂਕ ਵੱਧ ਗਿਆ।
ਹੂੰ
ਜਦੋਂ ਸੱਜਣ ਤੇਰੇ ਮੇਰੇ ਅੱਗੇ ਆਉਂਦੇ ਆ ਵੇਖਣ ਵੀ ਘੋੜਾ, ਫਿਰ ਹੋਰ ਸ਼ੌਂਕ ਵੱਧ ਗਿਆ।
ਹੂੰ ਹੂੰ ਹੂੰ। ਠੀਕ ਹੈ ਬਾਈ। ਆਈ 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 ਬਾਬਾ, ਕੀੜਾ ਦਿਲ ਚ ਵੱਧਦਾ ਗਿਆ।
ਅੱਜ ਹੋਰ ਆ। ਹਾਂ, ਕਿਆ ਕੀੜਾ ਇਹ ਜਾਨਵਰਾਂ ਦਾ ਜਿਹੜਾ ਇਹ ਸ਼ੌਂਕ ਆ ਨਾ ਜੀ, ਇਹ ਤਾਂ ਬਸ ਜਿੱਥੇ ਵੇਖ ਲਈਏ ਨਾ ਉੱਥੇ ਬ੍ਰੇਕ ਲੱਗ ਜਾਂਦੀ ਹੈ, ਹੱਡਾਂ 'ਚ ਰੱਖ ਜਾਂਦੀ ਹੈ।
ਹੂੰ ਹੂੰ। ਹੱਡਾਂ ਹੱਡਾਂ 'ਚ ਹੀ ਇਹਦਾ, ਹਾਂ, ਹੱਡਾਂ ਨਾਲ ਹੀ ਭੁਰੂ ਹੋ ਗਿਆ ਵਾਂਗੂ ਹਨਾ।
ਹਾਂਜੀ ਹਾਂਜੀ। ਇਹ
ਤੇ ਬਾਈ ਫਿਰ ਇਹ ਆਪਣਾ ਇਹ ਤੋਂ ਪਹਿਲਾਂ ਕੋਈ ਪਾਲਿਆ ਸਾਨ ਘੋੜਾ ਕਿ ਪਹਿਲੇ ਹੀ ਆਏ?
ਨਹੀਂ, ਆਪਾਂ ਪਹਿਲਾਂ ਹੀ ਪਾ ਲਿਆ, ਪਹਿਲਾਂ ਹੀ ਪਾ ਲਿਆ।
ਪਹਿਲੇ ਹੀ ਪਾਲਿਆ।
ਆਪਣੇ ਕੋਲ ਘੋੜੀਆਂ ਨੇ, ਚਾਚੇ ਦੇ ਮੁੰਡੇ ਕੋਲ ਲੜਕੇ ਉਹਦੇ ਘੋੜੀਆਂ ਨੇ, ਤੇ ਬਸ ਘੋੜੀਆਂ ਆਪਾਂ ਰੱਖੀਆਂ ਸਹਿਜੇ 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 ਵੀ ਆਣ ਕੇ।
ਹੂੰ ਹੂੰ
ਹੁਣ ਜਿਵੇਂ ਮਾਲਕ ਨੇ ਚੀਜ਼ ਦਿੱਤੀ, ਇਹਨੂੰ ਪਾਲਿਆ ਵੇਖਣਾ ਇਹ।
ਹੂੰ ਹੂੰ। ਚਲੋ ਬਾਈ, ਪਹਿਲਾ ਪਹਿਲਾ ਬੱਚਾ ਪਾਲਿਆ ਤੇ ਪਹਿਲੇ ਹੀ ਬਾਬਿਆਂ ਨੇ ਉਹੀ ਗੱਲ ਬੋਹੜ ਲਾਤਾ ਹਨਾ।
ਹਾਂ, ਪਹਿਲਾਂ ਹੀ ਹਾਂ ਬੋਰਡ ਲਾਤਾ।
ਹੂੰ। ਤੇ ਬਈ ਫਿਰ ਘੋੜੀਆਂ ਮੰਨ ਕੇ ਚਲੋ ਪਹਿਲਾਂ ਤੋਂ ਚੱਲਦੇ ਮਾੜਾ ਮੋਟਾ ਕਰ ਦੂੰ ਫਿਰ ਵਪਾਰ ਵਪੂਰ ਦਾ।
ਨਹੀਂ, ਵਪਾਰ ਦਾ ਨਹੀਂ ਆਪਾਂ ਕਰੀਦਾ, ਆਪਾਂ ਲਿਆਈ ਦੇ ਸ਼ੌਂਕ ਨਾਲ, ਚੰਗਾ ਲੱਗਾ ਜਾਨਵਰ ਚੰਗਾ ਰੱਖਣਾ, ਮਾੜਾ ਨਹੀਂ।
ਹੂੰ ਹੂੰ। ਚੰਗਾ।
ਤੇ ਹੁਣ ਲਿਆਉਣੀਆਂ ਇੱਕ ਦੋ ਘੋੜੀਆਂ ਚੰਗੀਆਂ।
ਠੀਕ ਹੈ ਬਾਈ। ਜਿਹੜੀ ਇਹ ਘੋੜੀ ਕੁੜੀ ਆਪਣੇ ਕੋਲੇ ਬਾਈ, ਇਹ ਕਿਹੜੇ ਦੀ?
ਇਹ ਇਹ ਵੀਰੇ ਲਈ ਸੀ ਆਪਾਂ ਮੁੱਲ, ਇਹ ਕਿਰਲਗੜ੍ਹ ਲੈਣ ਦੀ ਆ ਘੋੜੀ।
ਹੂੰ। ਠੀਕ ਹੈ ਬਾਈ।
ਹਾਂ, ਇਹ ਕਿਰਲਗੜ੍ਹ ਲੈਣ ਦੀ ਆ, ਤੇ ਇਹ ਮੰਨ ਕੇ ਚੱਲ ਹੁਣ ਗਾਂ ਇਹ ਸੂਈ ਆ, ਇਸ ਤੋਂ ਬਾਅਦ ਖਾਲੀ ਆ, ਇਹ ਮਿਲਾਵਾਂਗੇ ਹੁਣ ਗਾਂ।
ਹੂੰ ਹੂੰ। ਠੀਕ ਹੈ ਬਾਈ। ਹੂੰ। ਕਿਹੜੇ ਤੋਂ ਸੂਈ ਬਈ ਇਹਨੂੰ?
ਇਹ ਇਸੇ ਤੋਂ ਹੀ ਆ ਇਹ ਬਾਈ, ਇਹ ਦੂਜਾ ਕਣੀ ਘੋੜਾ, ਇਹ ਘੋੜੀ ਤਾਂ ਮਗਰੋਂ ਗੱਭਣੀ ਆਈ ਸੀ ਆਪਾਂ ਨੂੰ।
ਅੱਛਾ ਬਾਈ, ਗੱਭਣੀ ਆਈ ਸੀ।
ਹਾਂ, ਆਪਣੇ ਕੋਲ ਸੂਈ ਆ, ਤੇ ਹੁਣ ਕੋਈ ਇਰਾਦਾ ਬਣਦਾ ਵੀ ਜਾਂ ਮਾਰਵਾੜੀ ਦਾ ਜਾਂ ਕੋਈ ਨੁਕਰਾ ਕਰਦੇ ਆ ਸੈਟਿੰਗ।
ਹੂੰ। ਤੇ ਹੂੰ। ਤੇ ਇਹਦਾ ਬਾਈ ਫਿਰ ਆਪਣੇ ਵਿਛੇਰੇ ਦਾ ਨਾਂ ਕੀ ਰੱਖਿਆ?
ਇਹਦਾ ਨਾਂ ਸਮਝਾਣ ਆ, ਇਹਦੇ ਪਿਓ ਦਾ ਨਾਂ ਹਮਜਾ, ਇਹਦਾ ਨਾਂ।
ਸਮਝਾਣ। ਸਮਝਾਣ। ਹੂੰ। ਇਹ ਸਮਝਾਣ ਬਾਈ, ਅਹ ਮੰਨ ਕੇ ਚੱਲੋ ਨਾਂ ਤਾਂ ਬਹੁਤ ਸੋਹਣਾ ਰੱਖਿਆ।
ਹਾਂਜੀ,
ਕੀ ਕੋਈ ਮੀਨਿੰਗ ਕੀ ਸੋਚ ਕੇ ਰੱਖਿਆ ਬਾਈ, ਕਿਵੇਂ ਨਾਂ ਬੱਚੇ ਦੀ ਕਹਾਣੀ ਬਾਈ?
ਬਸ ਬਸ ਐਵੇਂ ਬਸ ਬੇਟੇ ਨੇ ਮੈਂ ਪਹਿਲਾਂ ਕਿਹਾ ਸੀ ਸੁਲਤਾਨ, ਇਹਨੇ ਫਿਰ ਥੋੜ੍ਹਾ ਜਿਹਾ ਨਾਂ ਨੂੰ ਬੱਚੇ ਅੱਜ ਕੱਲ੍ਹ ਕੱਢ ਲੈਂਦੇ ਆ, ਨਹੀਂ ਆਪਾਂ ਸਮਝਾਣ ਕਰਨਾ।
ਅੱਛਾ। ਹੂੰ। ਅੱਛਾ ਬਾਈ।
ਉਸ ਤੋਂ ਬਾਅਦ ਸਮਝਾਣ ਹੀ ਰੱਖਤਾ ਨਾ।
ਹੂੰ, ਤੁਹਾਡੇ ਬੱਚੇ ਨੇ ਮੰਨ ਕੇ ਚਲੋ ਰੱਖਿਆ ਨਾਮਕਰਨ ਤੁਹਾਡੇ ਬੱਚੇ ਨੇ ਕਰਿਆ ਹੈ।
ਹਾਂ ਹਾਂ, ਪਹਿਲਾਂ ਸ਼ੁਰੂ ਤੋਂ ਜਦੋਂ ਛੋਟਾ ਸੀ ਸੁਲਤਾਨ ਕਹਿਣ ਲੱਗ ਪਿਆ, ਫਿਰ ਥੋੜ੍ਹੇ ਮਹੀਨੇ ਤੋਂ ਬਾਅਦ ਇਹ ਕਹਿੰਦਾ ਨਹੀਂ ਆਪਾਂ ਨਾਂ ਚੇਂਜ ਕਰ ਦਈਏ।
ਹੂੰ। ਹੂੰ।
ਮੈਂ ਕਿਹਾ ਵੇਖ ਲਾ, ਇਹ ਕਹਿੰਦਾ ਕੱਢਿਆ, ਮੈਂ ਕਿਹਾ ਕੱਢਿਆ ਤਾਂ ਰੱਖ ਲਓ। ਫਿਰ ਇਹ ਕਹਿੰਦਾ ਸਮਝਾਣ ਕਰ ਦਈਏ, ਮੈਂ ਕਿਹਾ ਚੱਲ ਸਮਝਾਣ ਕਰ ਦਿਓ।
ਹੂੰ। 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 ਨਹੀਂ, ਬਹੁਤ ਵਧੀਆ ਬਾਈ।
ਹੂੰ।
ਬਾਕੀ ਬੜੇ ਭਾਈ ਆਏ ਆ, ਉਹੀ ਗੱਲ, ਚੰਗੇ ਬੰਦੇ ਕੋਲੇ ਚੰਗਾ ਘੋੜਾ ਹੋਵੇ ਹੈਂ, ਤੇ ਉਹ ਉੱਥੇ ਮੰਨ ਕੇ ਚੱਲੋ ਬਈ ਸਾਰੀਆਂ ਗੱਲਾਂ ਹੀ ਰਲ ਜਾਂਦੀਆਂ, ਇੱਕ ਬੰਦਾ ਮਿਲਣਸਾਰ ਹੋਵੇ ਹਨਾ।
ਹਾਂਜੀ, ਬਿਲਕੁਲ ਜੀ ਬਿਲਕੁਲ,
ਤੇ ਇਹ ਤਾਂ ਫਿਰ ਬਾਈ ਇੱਕ ਮੰਨ ਕੇ ਚੱਲੋ ਇਹ ਜਿਹੜੇ ਜਾਨਵਰ ਇਹ ਤਾਂ ਊਂ ਹੀ ਬਥੇਰਾ ਆਪਾਂ ਨੂੰ ਸੁੱਖ ਨਾਲ ਮਾਣ ਦਿੰਦੇ ਆ, ਮਤਲਬ ਪਤਾ ਨਹੀਂ ਕਿੱਥੋਂ ਦੀ ਕਿੱਥੇ ਆਪਣੀ ਜਾਣ ਪਛਾਣ ਕਰਾ ਦਿੰਦੇ ਆ ਹਨਾ।
ਬ- ਬੜੇ ਬੜੇ ਜੀ, ਬਹੁਤ ਜੀ ਬਹੁਤ।
ਪਰ ਕਿ ਜੇ ਬੰਦਾ ਬਾਈ ਅੱਗੇ ਮੂਹਰੇ ਮਿਲਣਸਾਰ ਹੋਵੇ ਤਾਂ ਨਹਿਲੇ ਤੇ ਦਹਿਲੇ ਵਾਲਾ ਕੰਮ ਹੋ ਜਾਂਦਾ ਤੁਹਾਡੇ ਵਰਗਾ।
ਹਾਂਜੀ, ਹੋ ਜਾਂਦਾ ਹੈ। ਹਾਂਜੀ ਹਾਂਜੀ
ਤੇ ਬਾਕੀ ਦੋਸਤੋ ਤੁਹਾਨੂੰ ਵੀ ਮੈਂ ਦੱਸ ਦਿੰਦਾ ਵੀ ਬਾਈ ਦਾ ਸੁਭਾਅ ਵੀ ਪੂਰਾ ਬਹੁਤ ਮਤਲਬ ਘੈਂਟ ਤੇ ਮੱਠਾ ਸੁਭਾਅ ਹੈਗਾ, ਤੇ ਘੋੜਾ ਵੀ ਵੀਰ ਕੋਲੇ ਬਹੁਤ ਚੰਗਾ ਤਿਆਰ ਹੋ ਗਿਆ, ਬੱਚਾ ਹੀ ਆ ਹਾਲੇ। ਚਲੋ ਉਹ ਘੋੜਾ ਕਿਉਂਕਿ ਹੁਣ ਜਦੋਂ ਬਾਈ ਛੱਡਣ ਲੱਗ ਗਿਆ ਤਾਂ ਘੋੜਾ ਹੀ ਬਣ ਗਿਆ, ਤੇ ਘੋੜਾ ਵੀ ਬਹੁਤ ਸੋਹਣਾ ਤਿਆਰ ਹੋ ਗਿਆ।
ਹਾਂ, ਹਾਂਜੀ ਹਾਂਜੀ
ਇੱਕੀ ਹਜ਼ਾਰ ਰੁਪਇਆ ਬਾਈ ਨੇ ਫੀਸ ਰੱਖੀ ਆ ਘੋੜੇ ਦੀ। ਦੋਸਤੋ ਕੋਈ ਵੀ ਭਰਾ ਜੇਕਰ ਸਰਵਿਸ ਲੈਣਾ ਚਾਹੁੰਦਾ ਤਾਂ ਉਹ ਵੀਰਾਂ ਨੂੰ ਬਾਈ ਆਪਣੀ ਮਾੜੀ ਜੀ ਲੋਕੇਸ਼ਨ ਦੱਸ ਦਈਏ ਵੀ ਕਿੱਥੇ ਜੇ ਆਪਣਾ ਪ੍ਰੋਪਰ ਐਗਜ਼ੈਕਟ ਪਿੰਡ ਦੀ। ਪੈਸੇ ਪਹਿਲਾਂ ਦੱਸਤੀ, ਦੁਬਾਰਾ ਇੱਕ ਵਾਰੀ ਹੋਰ ਕਨਫਰਮ ਕਰਾ ਦੇ।
ਹਾਂ, ਲੋਕੇਸ਼ਨ ਆਪਣੀ ਮੰਨ ਕੇ ਚਲੋ ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਏ, ਪਿੰਡ ਗੁੱਦੜਢੰਡੀ।
ਹੂੰ।
ਲੋਕੇਸ਼ਨ ਆਪਣੀ ਆ ਗੁਰਦੁਆਰਾ ਪ੍ਰਗਟ ਸਾਹਿਬ ਆ, ਮੇਨ ਲੋਕੇਸ਼ਨ ਆ।
ਰੋ ਠੀਕ ਆ ਬਾਈ।
ਕਿਸੇ ਨੂੰ ਨਾਂ ਦਾ ਨਹੀਂ ਥੋੜ੍ਹਾ ਨਾਂ ਲੱਗ ਜਿਆ ਨਹੀਂ ਕਿਸੇ ਨੂੰ ਸਮਝ ਲੱਗਦੀ।
ਹੂੰ। ਹੂੰ।
ਲੋਕੇਸ਼ਨ ਆਪਣੀ ਪ੍ਰਗਟ ਸਾਹਿਬ ਗੁਰਦੁਆਰਾ, ਜਦੋਂ ਗੁਰਦੁਆਰੇ ਆ ਗਏ ਪਿੰਡ ਆ ਗਏ।
ਮੈਂ ਗੁ ਗੁਰਦੁਆਰਾ ਪ੍ਰ ਪ੍ਰਗਟ ਸਾਹਿਬ ਕਹਿ ਸਕਦੇ। ਹੂੰ।
ਅਤੇ ਬਾਕੀ ਪਿੰਡ ਦਾ ਨਾਂ ਗੁੱਦੜਢੰਡੀ ਆ ਜੀ।
ਹੂੰ।
ਫਿਰੋਜ਼ਪੁਰ ਤੋਂ ਵੀਹ ਕਿਲੋਮੀਟਰ ਆ ਅਤੇ ਜਲਾਲਾਬਾਦ ਤੋਂ ਵੀਹ ਕਿਲੋਮੀਟਰ ਸੈਂਟਰ 'ਚ ਆ ਜੀ।
ਹੂੰ। ਬਾਈ ਜਲਾਲਾਬਾਦ ਫਿਰੋਜ਼ਪੁਰ ਰੋਡ ਤੇ ਪਿੰਡ ਪਿਆ।
ਹਾਂ, ਫਿਰੋਜ਼ਪੁਰ ਤੋਂ ਜਲਾਲਾਬਾਦ ਮੇਨ ਰੋਡ ਆ ਜੀ ਆਪਣਾ, ਇਹਦੇ ਉੱਤੇ ਹੀ ਰੋਡ ਦੇ ਪਿੰਡ ਆ।
ਹੂੰ। ਬਾਕੀ ਬਈ ਲੋਕੇਸ਼ਨ ਲੋਕੂਸ਼ਨ ਹੋ ਜਾਂਦਾ ਸਿਸਟਮ ਹੈ ਨਾ।
ਹਾਂ, ਅਤੇ ਗੁਰੂ ਰਸਾਈ ਆਪਣੇ ਤੋਂ ਪੈਂਦਾ ਅੱਠ ਕਿਲੋਮੀਟਰ ਜੀ।
ਚਲੋ ਤੇ ਹੂੰ, ਹੁਣ ਫਿਰ ਆਪਣੇ ਮਿੱਤਰਾਂ ਵਾਸਤੇ ਬਾਈ ਓਪਨ ਖੁੱਲੇ ਖੁੱਲੇ ਸੱਦੇ ਆ ਸਾਰਿਆਂ ਨੂੰ।
ਉਹ ਓਪਨ ਓਪਨ ਹਾਂਜੀ ਹਾਂਜੀ।
ਹੂੰ।
ਬਾਕੀ ਜੇ ਕੋਈ ਲੈ ਕੇ ਆਊਗਾ ਘੋੜਾ, ਘੋੜੀ ਲੈ ਕੇ ਆਊ ਘੋੜੇ ਕੋਲੇ, ਉਹ ਜਿਵੇਂ ਮਰਜ਼ੀ ਚੈੱਕ ਕਰਵਾ ਲਏ, ਮੈਂ ਇੱਥੇ ਮੈਂ ਆਪਦੇ ਡਾਕਟਰ ਤੋਂ ਚੈੱਕ ਕਰਵਾ ਕੇ ਅਤੇ ਫਿਰ ਘੋੜਾ ਦਊਂਗਾ।
ਹੂੰ। ਠੀਕ ਹੈ ਬਾਈ, ਉਹ ਤੁਸੀਂ ਆਪਦੀ ਤਸੱਲੀ ਕਰਕੇ ਦੋਗੇ।
ਹਾਂ ਹਾਂ, ਤਸੱਲੀ ਕਰਕੇ ਇਹ ਡਾਕਟਰ ਚੈੱਕ ਕਰਨਗੇ, ਉਸ ਤੋਂ ਬਾਅਦ ਮੈਂ ਘੋੜਾ ਦਊਂਗਾ ਘੋੜੀ ਨੂੰ।
ਹੂੰ। ਹੂੰ। ਚਲੋ ਉਹਨਾਂ ਨੇ ਮੂਹਰਲੇ ਬੰਦੇ ਨੇ ਚਾਹੇ ਕਰੀ ਹੈ ਚਾਹੇ ਨਾ ਕਰੀ, ਆਪਣਾ ਫਰਜ਼ ਬਣਦਾ ਬਾਈ।
ਹਾਂ, ਉਹ ਨਾ ਚੈੱਕ, ਹਾਂ ਮੈਂ ਇੱਥੇ ਆਊਂਗਾ ਚੈੱਕ ਕਰਵਾ ਕੇ ਅਤੇ ਘੋੜਾ ਛੱਡੂੰਗਾ।
ਹੂੰ। ਠੀਕ ਹੈ ਬਾਈ।
ਹਾਂਜੀ।
ਤੇ ਉਹ ਮੰਨ ਕੇ ਚਲੋ ਡਾਕਟਰ ਦੀ ਫੀਸ ਵਗੈਰਾ ਆਪਣੀ ਫੀਸ ਵਿੱਚ ਹੀ ਹੈ ਕਿ?
ਨਹੀਂ, ਉਹ ਅਲੱਗ ਜੀ, ਉਹ ਅਲੱਗ ਆ।
ਠੀਕ ਆ ਬਾਈ। ਹੂੰ, ਡਾਕਟਰ ਸਾਹਿਬ ਦੀ ਫੀਸ ਅਲੱਗ।
ਹਾਂ, ਬਾਕੀ ਫੀਸ ਦੇ ਵਿੱਚੋਂ ਜਿਹੜਾ ਤੁਹਾਨੂੰ ਕਿਹਾ ਮਾਣ ਤਾਣ, ਜੇ ਦੂਰੋਂ ਨੇੜਿਓਂ ਸੱਜਣ ਆਉਂਦਾ, ਰਹਿਣ ਦਾ ਪ੍ਰਬੰਧ ਆ, ਕੋਈ ਗੱਲ ਨਹੀਂ, ਜਾਨਵਰ ਦਾ ਵੀ ਪ੍ਰਬੰਧ ਰੱਖਾਂਗੇ।
ਹੂੰ। ਹੂੰ। ਹੂੰ।
ਜੇ ਘੋੜੀ ਗੱਭਣ ਕਰਾਉਣੀ ਆ ਕਰਾ ਕੇ ਮਹੀਨੇ ਦੀ, ਉਹ ਫਿਰ ਅਲੱਗ ਹੋਣਗੇ, ਉਹਦਾ ਖਰਚਾ ਜਿਹੜਾ ਸਿਸਟਮ ਦਾ ਉਹ।
ਹੂੰ। ਠੀਕ ਹੈ ਬਾਈ। ਉਹ ਉਹ ਤਾਂ ਬਾਈ ਓਬਵੀਅਸਲੀ ਗੱਲ ਆ, ਜਦੋਂ ਆਪਾਂ ਬਾਈ ਦਾਣਾ ਪਾਣੀ ਪਾਵਾਂਗੇ ਜਾਨਵਰ ਨੂੰ ਤਾਂ ਉਹਦੇ 'ਚ ਬਾਈ ਫਿਰ ਹਨਾ ਉਹੀ ਗੱਲ ਵੀ ਦਾਣਾ ਕਿਹੜਾ ਦੋਸਤੋ ਫਰੀ ਜਾਂਦਾ, ਉਹਦਾ ਵੀ ਇੱਕ ਬਾਈ ਖਰਚਾ ਪੱਠਾ ਹੀ ਹੁੰਦਾ ਹਨਾ, ਤੇ ਉਹ ਜਿਹਾ ਚੱਲੀ ਜਾਂਦਾ।
ਹਾਂ ਹਾਂਜੀ ਹਾਂਜੀ ਹਾਂ, ਖਰਚਾ ਆਪਣਾ ਬਸ ਜੀ ਉਹ ਹੀ ਆਪਾਂ।
ਚਲੋ ਤੇ ਬਾਈ ਫਿਰ ਐਤਕੀ ਮੇਲਾ ਦਿਖਾਉਣਾ ਮੁਕਤਸਰ?
ਹਾਂ, ਮੇਲਾ ਵਿਖਾਵਾਂਗੇ ਜੀ।
ਤੁਹਾਡੇ ਤਾਂ ਬਾਈ ਨੇੜੇ ਆ।
ਮੇਲਾ ਹਾਂ ਵਿਖਾਵਾਂਗੇ, ਹੋ ਸਕਦਾ ਆਪਾਂ ਪੁਸ਼ਕਰ ਵੀ ਲੈ ਕੇ ਚੱਲੀਏ।
ਠੀਕ ਆ ਬਾਈ।
ਪੁਸ਼ਕਰ ਪਿਛਲੀ ਵਾਰ ਗਏ ਹਾਂ ਪੁਸ਼ਕਰ, ਘੋੜਾ ਨਹੀਂ ਲੈ ਕੇ ਗਏ ਸੀ, ਇਕੱਲੇ ਗਏ ਸੀ।
ਹੂੰ ਹੂੰ
ਐਤਕੀ ਹੋ ਸਕਦਾ ਵੀ ਇਹਨੂੰ ਘੋੜੇ ਨੂੰ ਆਪਾਂ ਪੁਸ਼ਕਰ ਮੇਲਾ ਵਿਖਾਈਏ।
ਹੂੰ। ਤੇ ਦੋਸਤੋ ਪਹਿਲੀ ਵੀਡੀਓ ਆ ਬਾਈ ਦੇ ਹਨਾ, ਪਹਿਲੀ ਕਿਹੜੀ ਆਪਣਾ ਜਿਹੜਾ ਬਸ਼ੇਰੇ ਦੀ ਵੀਡੀਓ ਤੁਸੀਂ ਨੈੱਟ ਤੇ ਦੇਖ ਰਹੇ ਹੋ, ਤੇ ਬਾਈ ਨੂੰ ਸਪੋਰਟ ਕਰਨੀ ਆ ਤੁਸੀਂ ਪੂਰੀ ਹਿੱਕ ਡਾਹ ਕੇ।
ਹਾਂਜੀ ਹਾਂਜੀ
ਬਾਕੀ ਦੋਸਤੋ ਜੇ ਗੱਲ ਕਰਕੇ ਘੋੜੇ ਦੀ ਤਾਂ ਘੋੜਾ ਤੁਸੀਂ ਦੇਖ ਲਿਆ ਜਮਾ ਹਨਾ, ਤੇ ਕਮੈਂਟ ਕਰਕੇ ਸਾਰੇ ਵੀਰ ਬਾਈ ਦਾ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਬਾਕੀ ਦੋਸਤੋ ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇ ਦਿੰਦਾ, ਕੋਈ ਵੀ ਵੀਰ ਭਰਾ ਸਰਵਿਸ ਲੈਣਾ ਚਾਹੁੰਦਾ ਤੇ ਉਹ ਤੁਸੀਂ ਬਾਈ ਨੂੰ ਫੋਨ ਕਰ ਸਕਦੇ ਹੋ, ਘੰਟੀ ਮਾਰ ਸਕਦੇ ਹੋ। ਤੇ ਜਾਂਦੇ ਜਾਂਦੇ ਗੁਰਜੀਤ ਬਾਈ ਇੱਕ ਗੱਲ ਦੱਸੋ, ਆਪਣੇ ਸਾਰੇ ਭਰਾ ਜਿੰਨੇ ਵੀ ਬੈਠੇ ਆ ਹਨਾ, ਇੱਕ ਦੋ ਤਾਂ ਚਲੋ ਮੇਰੇ ਰਿਸ਼ਤੇਦਾਰ ਵੀ ਨੇ, ਸਾਰੇ ਭਰਾਵਾਂ ਨਾਲ ਇੱਕ ਆਪਣੇ ਸੱਜਣਾ ਦੀ ਜਾਣ ਪਛਾਣ ਜ਼ਰੂਰ ਕਰਾ ਦੇ ਬਾਈ।
ਹਾਂਜੀ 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 ਹਾਂਜੀ। ਇਹ ਜੀ ਆਪਣਾ ਤਾਏ ਦਾ ਲੜਕਾ ਜੀ ਕੁਲਦੀਪ ਸਿੰਘ, ਤੇ ਆਹ ਦੋਸਤ ਆਪਣਾ ਤੁਹਾਡੇ ਨਾਲ ਆਇਆ ਜੀ, ਤੇ ਆਹ ਆਪਣਾ ਜੀ ਬੇਟਾ, ਤੇ ਆਹ ਵੀ ਦੋਸਤ ਆਇਆ, ਆਹ ਡਾਕਟਰ ਸਾਹਿਬ ਬੈਠੇ ਨੇ, ਬਾਕੀ ਆਹ ਮਗਰ ਵੀ ਦੋਸਤ ਮੇਰੇ ਬੈਠੇ ਆ, ਆਹ ਵੀ ਦੋਸਤ, ਆਹ ਵੀ ਤਾਏ ਦਾ ਲੜਕਾ ਜੀ ਮਗਰ ਬੈਠਾ।
ਠੀਕ ਠੀਕ ਆ ਬਾਈ। ਹਾਂਜੀ ਹਾਂਜੀ, ਜਸਮੀਤ ਆ ਗਿਆ ਬਾਈ। ਹੂੰ, ਠੀਕ ਆ ਬਾਈ। ਹਾਂਜੀ, ਠੀਕ ਹੈ ਬਾਈ।
ਸਾਰਾ ਪਰਿਵਾਰ ਆਪਦਾ ਹੀ ਆ ਵੀ ਆਪਦਿਆਂ ਨੂੰ ਮਤਲਬ ਰਹੀਦਾ।
ਹੂੰ ਹੂੰ, ਮਤਲਬ ਆਪਦੀ ਫੈਮਿਲੀ ਆ।
ਤੇ ਬਾਕੀ ਸਾਰੇ ਜਿਵੇਂ ਬੈਠੇ ਭਰਾ ਹੀ ਬੈਠੇ ਆ। ਆਹ ਭਾਣਜਾ ਜੀ ਆਪਣਾ, ਇਹਦੇ ਕੋਲ ਵੀ ਘੋੜੀ ਹੈਗੀ, ਇਹਨੂੰ ਬਹੁਤ ਸ਼ੌਂਕ ਆ।
ਹੂੰ, ਠੀਕ ਹੈ ਬਾਈ। ਹੂੰ, ਇਹ ਇਹਨੂੰ ਵੀ ਤੁਹਾਡੇ ਤੋਂ ਪਿਆ ਹੋਊ ਬਾਈ ਹਨਾ, ਵੀ ਮਾਮੇ ਨੇ ਰੱਖੀ ਆ ਤੇ ਫਿਰ ਆਪਾਂ ਵੀ ਕਿਉਂ ਨਾ ਰੱਖੀਏ ਹਨਾ।
ਹਾਂ, ਇਹਦੇ ਹਾਂ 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 ਹਾਂ, ਬਸ ਜੀ ਬਸ, ਇਹ ਸ਼ੌਂਕ ਆ ਇਹਨੂੰ ਮੁੰਡੇ ਨੂੰ, ਇਹਨੇ ਰੱਖੀ ਆ, ਇਹਦੇ ਕੋਲ ਵਛੇਰੀ ਆ ਮਗਰ ਘੋੜੀ ਤੇ ਬਹੁਤ ਟੌਪ ਦੀ ਚੰਗੀ ਆ।
ਇਹ ਆਈ ਆ ਬਾਈ, ਇਹ ਨਾਨਕਾ ਦਾਦਕਾ ਚੋਂ ਪੈਂਦੀ ਆ ਇਹ ਜੱਸ। ਹੂੰ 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 ਹਾਂ ਹਾਂ।
ਇਹਨੂੰ ਸ਼ੌਂਕ, ਇਹ ਸੂਆ ਆਇਆ ਤੜਕੇ ਮੈਂ ਵੀਡੀਓ ਬਣਾਉਣੀ, ਮੈਂ ਕਿਹਾ ਆ ਜਾ ਵੀ ਵੀਡੀਓ ਬਣਾ ਲੈਂਦੇ ਆ, ਤੂੰ ਵੀ ਆ ਜਾ।
ਅੱਛਾ ਬਾਈ। ਹੂੰ, ਨਹੀਂ ਨਹੀਂ ਬਾਈ, ਚਲੋ ਚੱਲਦਾ ਹਨਾ ਸਾਰਾ ਕੁਝ ਸਿਸਟਮ, ਕਿਉਂਕਿ ਵੀਡੀਓ ਬਣਾ ਬਾਈ ਅੱਜ ਦੇ ਟਾਈਮ 'ਚ ਐਡਵਰਟਾਈਜ਼ਮੈਂਟ ਐ ਨਹੀਂ ਆਪਣੇ ਸਗਮਾ ਕੇ ਬਾਈ ਭਰਾਵਾਂ ਨਾਲ ਜਾਣ ਪਛਾਣ ਵੱਧਦੀ ਆ, ਕੋਈ ਵੀਰ ਮਿੱਤਰ ਨੂੰ ਪਸੰਦ ਲੱਗਦੀ ਆ ਚੀਜ਼ ਫੋਨ ਕਰਦੇ ਆ, ਐਂ ਐਂ ਗਾਂਹ ਬਾਈ ਅੱਗੇ ਦੇ ਅੱਗੇ ਵੱਧਦਾ ਸਿਸਟਮ ਹਨਾ।
ਹਾਂਜੀ ਹਾਂਜੀ। ਹੂੰ, ਬਸ ਜੀ ਬਸ। ਹਾਂਜੀ ਹਾਂਜੀ, ਠੀਕ, ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਤੁਸੀਂ ਵੀਡੀਓ ਨੂੰ ਆਪਣੇ ਸਾਰੇ ਘੋੜਿਆਂ ਵਾਲੇ ਭਰਾਵਾਂ 'ਚ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਬਾਈ ਦੀ ਪਹਿਲੀ ਵੀਡੀਓ ਆ ਤੇ ਮਾਣ ਜ਼ਰੂਰ ਬਖਸ਼ਿਓ ਹਨਾ। ਬਾਕੀ ਦੋਸਤੋ ਘੋੜੇ ਦੀ ਤੁਹਾਨੂੰ ਫੀਸ ਦੱਸ ਹੀ ਦਿੱਤੀ ਬਾਈ ਨੇ ਇੱਕੀ ਹਜ਼ਾਰ ਰੁਪਈਆ। ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇ ਦਿੰਦਾ, ਇੱਕ ਵਾਰੀ ਬਾਈ ਨਾਲ ਗੱਲ ਜ਼ਰੂਰ ਕਰਕੇ ਦੇਖਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ।
ਧੰਨ।